ਸਟਾਰਟ।
ਲਾਈਵ ਕਰਦਾ।
ਹੂੰ।
ਸਾਥੀਓ, ਤੁਸੀਂ ਸਦਾ ਚੜ੍ਹਦੀ ਕਲਾ ਚ ਰਹੋ, ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਜਿਹੜਾ ਵੀ ਕੰਮ ਕਰਦੇ ਹੋ ਤੁਹਾਡੀ ਰੱਜ ਕੇ ਹੋਵੇ ਪ੍ਰਮੋਸ਼ਨ ਦੋਸਤੋ, ਤੁਹਾਡੀ ਰੱਜ ਕੇ ਹੋਵੇ ਪ੍ਰਮੋਸ਼ਨ ਦੋਸਤੋ। Diwali ਦਾ ਤਿਉਹਾਰ, ਆਓ ਦੀਵੇ ਜਗਾਈਏ, ਪਰ Diwali ਦੇ ਤਿਉਹਾਰ ਤੇ ਇਕੱਲੇ ਦੀਵੇ ਜਗਾ ਕੇ ਘਰ 'ਚ ਰੌਸ਼ਨੀ ਨਹੀਂ ਕਰਨੀ। ਆਓ ਆਪਣੀ ਰੂਹ ਅਤੇ ਸੋਚ ਨੂੰ ਵੀ ਕਰੀਏ ਰੌਸ਼ਨ ਦੋਸਤੋ, ਆਓ ਆਪਣੀ ਰੂਹ ਅਤੇ ਸੋਚ ਨੂੰ ਵੀ ਕਰੀਏ ਰੌਸ਼ਨ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੀ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਅੱਜ Diwali ਦੀ ਰਾਤ ਹੈ। Diwali ਅਤੇ ਬੰਦੀ ਛੋੜ ਦਿਵਸ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਹੋਣ। ਪ੍ਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਸੁੱਖ ਸ਼ਾਂਤੀ ਤੁਹਾਡੇ ਘਰ 'ਚ ਆਵੇ ਔਰ ਦੁੱਖ ਦਲਿੱਦਰ ਤੁਹਾਡੇ ਸਾਡੇ ਸਾਰਿਆਂ ਦੇ ਘਰਾਂ 'ਚੋਂ ਦੂਰ ਜਾਵੇ। ਸਾਰੇ ਤਰੱਕੀਆਂ ਕਰੀਏ, ਸਾਰਿਆਂ ਨੂੰ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਮਿਲੇ। ਔਰ ਸਵੇਰ ਤੋਂ ਹੀ ਮੈਨੂੰ ਵਿਜੇ ਕਹਿ ਰਿਹਾ ਸੀਗਾ ਕਿ ਭਾਜੀ ਵੀਡੀਓ ਪਾ ਦਿਓ, Diwali ਦਾ ਅੱਜ ਦਿਨ ਹੈ, ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦੇ ਦਿਓ। ਪਰ ਮੈਂ ਸੱਚੀ ਗੱਲ ਦੱਸਣੀ ਚਾਹੁੰਦਾ ਕਿ ਵਿਜੇ ਨੂੰ ਥੋੜੀ ਤਬੀਅਤ ਦੀ ਦਿੱਕਤ ਆ ਗਈ ਸੀ। ਅਮੂਮਨ ਮੈਨੂੰ ਦਿੱਕਤ ਆਉਂਦੀ ਹੁੰਦੀ ਹੈ, ਸਿਹਤ ਖਰਾਬ ਹੋ ਜਾਂਦੀ ਹੈ, ਪਰ ਐਤਕੀ ਦੂਜੀ ਤੀਜੀ ਵਾਰ ਆ, ਪਹਿਲਾਂ ਵੀ ਇੱਕ ਦੋ ਕਰਿਆ, ਫਿਰ ਮਨ ਨਹੀਂ ਸੀਗਾ। ਪਰ ਹੁਣ ਵਿਜੇ ਠੀਕ ਹੈ, ਕੈਮਰੇ ਦੇ ਪਿੱਛੇ ਵਿਜੇ ਹੀ ਆ, ਤਾਂ ਮਨ ਖੁਸ਼ ਹੈ। ਤੇ ਮੈਂ ਕਿਹਾ ਆਪ ਸਭ ਨੂੰ ਵਧਾਈਆਂ ਦਈਏ ਔਰ ਕਿਸੇ ਨੂੰ ਮਹਾਰਾਜ ਏਦਾਂ ਬਲੈਸ ਕਰਨਗੇ ਕਿਸੇ ਨੂੰ ਵੀ ਕੋਈ ਸਰੀਰਕ ਕਸ਼ਟ ਨਾ ਆਵੇ।
ਹੂੰ।
ਫਾਈਨੈਂਸ਼ੀਅਲ ਵੀ ਚਲੋ ਬੰਦਾ ਝੱਲ ਲੈਂਦਾ, ਪਰ ਸਰੀਰਕ ਕਸ਼ਟ ਕਿਸੇ ਨੂੰ ਨਾ ਆਵੇ ਔਰ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਬਸ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ, ਸ਼ਹਿਰ ਹੱਸਦਾ ਵਸਦਾ ਰਵੇ, ਵੈਰੀ ਦੁਸ਼ਮਣ ਵੀ ਹੱਸਦੇ ਵਸਦੇ ਰਹਿਣ, ਆਪਣੇ ਘਰਾਂ 'ਚ ਖੁਸ਼ ਰਹਿਣ। ਪਰਮਾਤਮਾ ਸਭ ਦੇ ਘਰਾਂ 'ਚ ਖੁਸ਼ੀ ਬਣਾਈ ਰੱਖੇ, ਸੁੱਖ ਸ਼ਾਂਤੀ ਹਰ ਦੇ ਹਰ ਇੱਕ ਦੇ ਘਰ ਆਵੇ। ਹੁਣ ਆਪਾਂ ਤੁਹਾਨੂੰ ਇੱਥੇ ਵੀਡੀਓ ਤਾਂ ਵੈਸੇ ਸ਼ੁਰੂ ਕੀਤੀ, ਇੱਥੇ ਮੁੰਡੇ ਮਨੋਰੰਜਨ ਜਿਹਾ ਕਰਦੇ ਸੀਗੇ, ਮੁੰਡੇ ਅਨਾਰ ਚਲਾ ਰਹੇ ਸੀਗੇ, ਪਟਾਕੇ ਚਲਾ ਰਹੇ ਸੀਗੇ, ਤਾਂ ਮੈਂ ਕਿਹਾ ਤੁਹਾਨੂੰ ਦਿਖਾਈਏ। ਅੱਛਾ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਾਥੀਓ, ਜਿਵੇਂ ਕਿਹਾ ਜਾਂਦਾ ਨਾ ਕਿ ਕੰਡੇ ਨੂੰ ਕੰਡਾ ਕੱਢਦਾ, ਪਰ ਹਨੇਰੇ ਨੂੰ ਹਨੇਰਾ ਦੂਰ ਨਹੀਂ ਕਰਦਾ। ਹਨੇਰੇ ਨੂੰ ਚਾਨਣ ਦੀ ਲਕੀਰ ਜਿਹੜੀ ਹੈ ਨਾ, ਉਹ ਹਨੇਰੇ ਨੂੰ ਕੱਟਦੀ ਹੈ। ਸੋ ਮਨ ਰੌਸ਼ਨ ਰੱਖਣਾ ਚਾਹੀਦਾ, ਰੂਹ ਤਾਜ਼ੀ ਰੱਖਣੀ ਚਾਹੀਦੀ ਹੈ। ਮੈਂ ਇਸ Diwali ਤੇ ਰੈਜ਼ੋਲੂਸ਼ਨ ਲਿਆ ਕਿ ਮੈਂ ਆਪਣੇ ਅੰਦਰੋਂ ਨਾ ਗੁੱਸਾ ਘਟਾਉਣਾ ਤੇ ਜਿਹੜੀਆਂ ਮੈਂ ਉਮੀਦਾਂ ਲੋਕਾਂ ਤੋਂ ਲਾ ਕੇ ਰੱਖਦਾ ਉਹ ਵੀ ਥੋੜੀਆਂ ਘਟਾਉਣੀਆਂ, ਗੁੱਸਾ ਵੀ ਘਟਾਉਣਾ, ਉਮੀਦਾਂ ਵੀ ਘਟਾਉਣੀਆਂ। ਤੁਸੀਂ ਕੀ ਰੈਜ਼ੋਲੂਸ਼ਨ ਲਿਆ? ਤੇ ਜਿਹੜੇ ਮੇਰੇ ਭੈਣ ਭਰਾ ਘਰ 'ਚ ਬੈਠੇ, ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ, ਕਿਉਂਕਿ ਜਿਹੜੇ ਦੇਖ ਰਹੇ ਹੋ ਵੀ ਪਰਿਵਾਰਕ ਮੈਂਬਰ, ਮੈਂ ਵੀ ਤੁਹਾਡਾ ਪਰਿਵਾਰਕ ਮੈਂਬਰ, ਸਾਡਾ ਆਹ ਲੈ ਆਹ ਦੇ ਸਕੂਟੀ ਦੇ ਨਾਲ ਹੀ ਪਟਾਕੇ ਚਲਾ ਰਹੇ ਆ। ਤੇ ਸਾਡੀ ਜ਼ਿੰਦਗੀ ਨੂੰ ਤਾਂ ਸਾਡੀ ਜ਼ਿੰਦਗੀ ਨੂੰ ਤਾਂ ਤੁਸੀਂ ਰੌਸ਼ਨ ਕੀਤਾ।
ਮਿਸ ਕਰ ਗਿਆ।
ਮੇਰੇ ਨਾਲ ਕੁੱਕੜ ਛਾਪ ਨਹੀਂ ਹੋਣਾ।
ਸਾਡੀ ਜ਼ਿੰਦਗੀ ਨੂੰ ਤੁਸੀਂ ਰੌਸ਼ਨ ਕੀਤਾ, ਅਸੀਂ ਸ਼ਹਿਰ ਨੂੰ ਰੌਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਜਿਹੜੇ ਮੇਰੇ ਭੈਣ ਭਰਾ ਪਰਿਵਾਰਕ ਮੈਂਬਰ ਵਧਾਈਆਂ ਦੇਣਾ ਚਾਹੁੰਦੇ ਆ, ਆਪਣਾ ਨਾਂ ਆਪਣਾ ਇਲਾਕਾ ਦੱਸ ਕੇ ਮਾੜੇ ਕਮੈਂਟ ਕਰ ਦਿਓ। ਆਪਾਂ ਬਸ ਤੁਹਾਡੇ ਨਾਂ ਹੀ ਬੋਲਣੇ ਅੱਜ, ਠੀਕ ਆ? ਕਹਿੰਦੇ ਵੇਲਾਂ ਨਹੀਂ ਹੁੰਦੀਆਂ, ਵੇਲਾਂ ਹੀ ਕਰਾਉਣੀਆਂ। ਤਾਂ ਵਾਹਿਗੁਰੂ ਸਭ ਨੂੰ ਬਲੈਸ ਕਰੇ, ਮੇਰਾ ਪੌਣਾ ਹਰੀ ਸਭ ਨੂੰ ਬਲੈਸ ਕਰੇ, ਸਾਰੇ ਚੜ੍ਹਦੀ ਕਲਾ ਚ ਰਹਿਣ। ਇਹਨੂੰ ਕਹੇ ਯਾਰ ਤੁਸੀਂ ਬੰਦ ਕਿਉਂ ਕਰਦੇ ਪਟਾਕੇ?
ਗਾਹਕ ਆ ਗਏ।
ਵਾਹ ਆ ਗਈ। ਅੱਛਾ ਚਲੋ, ਕੌਠੀ ਰੋਡ।
ਬੱਸੀ ਸਾਹਿਬ ਲਿਖਦੇ ਹੈਪੀ Diwali.
ਬੱਸੀ ਸਾਹਿਬ ਹੈਪੀ Diwali ਜੀ।
ਕਹਿੰਦੇ ਸੂਰੀ ਸਾਹਿਬ ਜੀ, ਕੀ ਹਾਲ ਨੇ ਤੁਹਾਡੇ?
ਠੀਕ ਹੈ ਜੀ, ਠੀਕ ਹੈ, ਮੈਨੂੰ ਦੱਸੀ ਚਲੋ ਜੀ, ਮਾੜਾ ਕੈਮਰਾ ਵਿੱਚ ਵਿਚਾਲੇ ਜੇ ਕਰ ਲਓ।
ਬਹਾਦਰ ਸਿੰਘ ਰੱਲ,
ਬਹਾਦਰ ਸਿੰਘ ਰੱਲ ਸਾਹਿਬ ਕਹਿ ਰਹੇ ਨੇ ਹੈਪੀ Diwali, ਬੱਸੀ ਸਾਹਿਬ ਕਹਿ ਰਹੇ ਨੇ ਹੈਪੀ Diwali. ਸਾਰਿਆਂ ਨੂੰ ਬੱਸੀ ਸਾਹਿਬ ਵੱਲੋਂ ਤੇ ਰੱਲ ਸਾਹਿਬ ਵੱਲੋਂ ਬਹੁਤ ਬਹੁਤ Diwali ਦੇ ਮੁਬਾਰਕਾਂ। ਅਸੀਂ ਦੋ ਕੁ ਦਿਨ ਬਾਜ਼ਾਰ ਜਿਸੇ ਕਰਕੇ ਨੇ, ਕਿਉਂਕਿ ਦੁਕਾਨਾਂ ਜਿਹੜੀਆਂ ਸਜੀਆਂ ਸੀਗੀਆਂ ਔਰ ਵੀਰਾਂ ਨੇ ਬਥੇਰੇ ਨੇ ਪਟਾਕੇ ਲਿਆਂਦੇ, ਪਟਾਕੇ ਲਾਏ ਹੁੰਦੇ ਆ, ਤਾਂ ਚਲੋ ਹਰ ਇੱਕ ਦਾ ਮਨ ਹੁੰਦਾ ਕਿ ਦੋ ਚਾਰ ਦਿਨ ਮਿਹਨਤ ਕਰਕੇ ਪੈਸੇ ਕਮਾ ਲਈਏ। ਦੇਖੋ ਸਾਡੇ ਲੋਕ ਕਿੰਨੇ ਪਿਆਰੇ ਆ, ਹੈ ਸਾਡੇ ਲੋਕ ਕਿੰਨੇ ਭੋਲੇ ਆ। ਆਪਣੀਆਂ ਦੁਕਾਨਾਂ ਦੇਖੋ ਕਿੱਦਾਂ ਨਾ, ਉਹਨੂੰ ਵੀ ਮੰਦਿਰ ਮੰਨਦੇ ਆ। ਆਪਣੀਆਂ ਦੁਕਾਨਾਂ ਦੇ ਦੇਖੋ ਬਾਹਰ ਕਿੱਦਾਂ ਸਜਾਵਟ ਕੀਤੀ ਆ, ਦੀਵੇ ਜਗਾਏ, ਮੋਮਬੱਤੀਆਂ ਜਗਾਈਆਂ ਕਿ ਇਹ ਮੰਦਿਰ ਹੈ, ਅਸੀਂ ਇੱਥੋਂ ਰੋਟੀ ਖਾਣੀ ਆ। ਤਾਂ ਇਹ ਵੀ ਦੇਖੋ ਕਿੰਨੀ ਪਿਆਰੀ ਗੱਲ ਹੈ। ਕਿਤੇ ਹੋਰ ਵੀ ਏਦਾਂ ਹੈ ਦੁਨੀਆ 'ਚ ਕਿਸੇ ਕੋਨੇ ਤੇ ਕਿ ਜਿੱਥੇ ਤੁਹਾਡਾ ਰਿਜ਼ਕ ਮਿਲਦਾ ਉੱਥੇ ਪਹਿਲਾਂ ਤਾਂ ਮੱਥਾ ਟੇਕ ਕੇ ਅੰਦਰ ਵੜਨਾ, ਫਿਰ ਜਿੱਥੇ ਜਿੱਥੋਂ ਰਿਜ਼ਕ ਮਿਲਣਾ ਉੱਥੇ ਸਜਾਵਟ ਵੀ ਕੀਤੀ ਹੈ, ਉੱਥੇ ਪੂਜਾ ਵੀ ਕੀਤੀ ਹੈ। ਤਾਂ ਇਹ ਸੰਸਕਾਰ ਨੇ। ਆਹ ਦੇਖੋ, ਵੈਸੇ ਮੈਂ ਦੋ, ਦੋ ਐਂਗਲ ਨੇ। ਇੱਕ ਤਾਂ ਕੁਝ ਲੋਕ ਦੇਖੋ ਵਿਚਾਰੇ ਰੇਹੜੀਆਂ ਵਾਲੇ ਤਿਉਹਾਰ ਵਾਲੇ ਦਿਨ ਵੀ ਇੱਥੇ ਖੜੇ ਆ, ਇਹਨੇ ਵੀ ਰੇਹੜੀ ਸਜਾਈ ਹੋਈ ਹੈ, ਪਰ ਇੱਕ ਐਂਗਲ ਇਹ ਵੀ ਆ ਕਿ ਇੰਨੇ ਪੋਲਿਊਸ਼ਨ 'ਚ, ਪਰ ਚਲੋ ਸਾਰੇ ਐਂਗਲ ਸਾਨੂੰ ਦਿਖਾਣੇ ਪੈਂਦੇ ਆ। ਆਹ ਨਹਿਰੂ ਗੇਟ ਫੱਟੀ ਵਸਦਾ ਚੌਂਕ ਆ, ਇੱਥੇ ਵੀ ਦੇਖੋ,
ਵੀਰ ਭਾਣ ਜੀ, ਵੀਰ ਭਾਣ, ਕੁਲਵੰਤ ਰਾਮ, ਕਾਲਾ ਢੀਂਗਰਾ।
ਨਹੀਂ ਨਾ ਮੈਂ ਲੈਣ। ਆਹ ਦੇਖੋ ਇੱਥੇ ਫੱਟੀ ਵਸਤਾ ਚੌਂਕ ਤੇ ਇੱਥੇ ਵੀ ਦੀਵੇ ਜਗਾਉਣ ਆਉਂਦੇ ਆ ਲੋਕ, ਇਹ ਰਿਚੁਅਲਸ ਨੇ ਸਾਡੇ। ਤੇ ਇੱਕ ਆਪਣੇ ਕਲਾਮ ਰੋਡ ਚੌਂਕ ਤੇ ਵੀ ਇਦਾਂ ਮੱਥਾ ਟੇਕਦੇ ਆ। ਲਿਓ ਮੈਂ ਮਾੜਾ ਜਿਹਾ ਮਾੜਾ ਜਿਹਾ ਨਾਂ ਬੋਲਦਾ, ਭੈਣ ਭਰਾ ਜਿਹੜੇ ਵਿਸ਼ ਕਰ ਰਹੇ ਆ ਹਨਾ, ਤੇ ਸਾਡੇ ਤਾਂ ਉਹੀ ਸਰਤਾਜ ਨੇ, ਸਤਿੰਦਰ ਸਰਤਾਜ ਹੈ, ਮੈਂ ਬੋਲ ਦਿੰਦਾ ਜੀ ਨਾਮ। ਬਹਾਦਰ ਸਿੰਘ ਲਾਲ ਜੀ ਤੋਂ ਬਾਅਦ ਮਨਦੀਪ ਸਿੰਘ ਕਹਿ ਰਹੇ ਨੇ ਹੈਪੀ Diwali ਸੂਰੀ ਸਾਹਿਬ। ਫਿਰ ਆਪਣੇ ਸਾਹਿਬ ਰੰਧਾਵਾ ਸਾਹਿਬ ਕਰ ਰਹੇ ਨੇ ਮੈਸੇਜ ਹੈਪੀ Diwali ਦਾ। ਕੇਹਰ ਸਿੰਘ ਧਰਨੀ ਧਰਨੀ ਜੀ ਕਰ ਰਹੇ ਨੇ ਹੈਪੀ Diwali ਦਾ ਮੈਸੇਜ। ਇਹ ਕਮੈਂਟ ਦੀ ਸ਼ੋਰ ਹੈ। ਫਿਰ ਮੋਹਨ ਲਾਲ ਜੀ ਕਰ ਰਹੇ ਨੇ happy Diwali all all to you ਲਿਖ ਰਹੇ ਨੇ। ਬਿੱਲਾ ਸੁਰਜੀਤ ਜੀ ਕਰ ਰਹੇ ਨੇ ਹੈਪੀ Diwali ਵਿਸ਼ ਸਾਰਿਆਂ ਨੂੰ। ਕਾਲਾ ਢੀਂਗਰਾ ਸਾਹਿਬ ਕਰ ਰਹੇ ਨੇ, ਕੁਲਵੰਤ ਰਾਮ ਜੀ ਵਿਸ਼ ਕਰ ਰਹੇ ਨੇ ਮੈਨੂੰ ਵੀ ਤੇ ਸਾਰਿਆਂ ਨੂੰ। ਵੀਰ ਭਾਨ ਸਾਹਿਬ ਜਿਹੜੇ ਆ Diwali ਜਿਹੜੀ ਉਹ ਵਿਸ਼ ਕਰ ਰਹੇ ਆ ਸਾਰਿਆਂ ਨੂੰ। ਜੱਟ ਸਾਹਿਬ ਵਿਸ਼ ਕਰ ਰਹੇ ਆ। ਪ੍ਰੀਤ ਰਾਏ ਜੀ, ਗੁਰਪ੍ਰੀਤ ਰਾਏ ਲੱਖਪੁਰ ਤੋਂ।
ਜਗਦੀਸ਼ ਚੰਦਰ ਜੀ ਕਰ ਰਹੇ ਨੇ ਹੈਪੀ Diwali ਵੀਰ ਜੀ। ਵੀਰ ਜੀ ਹਮੇਸ਼ਾ ਹੀ ਤੁਹਾਡੇ ਕਮੈਂਟ ਮਿਲਦੇ ਆ, ਬਹੁਤ ਪਿਆਰ। ਬਲਵਿੰਦਰ ਸਿੰਘ ਜੀ ਹੈਪੀ Diwali ਕਹਿ ਰਹੇ ਨੇ। ਪ੍ਰੀਤ ਰਾਏ ਜੀ, ਬੱਸੀ ਸਾਹਿਬ ਫਿਰ ਕਰ ਰਹੇ ਨੇ। ਅਮਨ ਪੁਰੇਵਾਲ ਸਾਹਿਬ, ਬੈਲਾ ਬੈਲਾ ਜੀ ਕਰ ਰਹੇ ਨੇ। ਬਹਾਦਰ ਸਿੰਘ ਰਲ ਸਾਹਿਬ ਕਰ ਰਹੇ ਨੇ। ਮੱਲਪੁਰ ਅੜਕਾ ਤੋਂ ਕੁਲਦੀਪ ਸਿੰਘ ਜੀ ਕਰ ਰਹੇ ਨੇ। ਸੁਖਵਿੰਦਰ ਪੂਨੀ ਸਾਹਿਬ Diwali ਵਿਸ਼ ਕਰਨੇ। ਕੇਛਾ ਪਦਮ ਜੀ ਕਰਨੇ। ਸੰਜੂ ਸੰਜੀਵ ਜੀ, ਮਨਿੰਦਰ ਸਿੰਘ ਭਾਟਾ ਸਾਹਿਬ, Rishabh Kumar ji, sleep well world well, Deepak Sareen Sahib, Renu Kaith ma'am, Sukh sarpanch Sherpur, Charanpreet Singh Dhammi Sahib, Mukesh Dutt ji, Soni ਜਨਾਗਲ ਜੀ, ਕੁਲਦੀਪ ਸਿੰਘ ਜੀ ਹੈਪੀ Diwali ਵਿਸ਼ ਕਰ ਰਹੇ ਆ ਸਾਰੇ ਜੀ। ਵਿੱਕੀ ਭੱਟੀ ਸਾਹਿਬ, ਇਹਨਾਂ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ Diwali ਦੀਆਂ ਬਹੁਤ ਬਹੁਤ ਮੁਬਾਰਕਾਂ। ਦਲਵੀਰ ਸੈਣੀ ਸਾਹਿਬ ਹੱਸਦੇ ਵੀ ਆ, ਖੁਸ਼ ਵੀ ਆ, ਦਲਵੋਰ ਕਹਿ ਰਹੇ ਆ। ਬੀਬੀਐਨ ਪੰਜਾਬ ਲਾਈਵ ਆਪਣਾ ਭਰਾ ਹੈ ਜੀ, ਇਹ ਵੀ ਕਹਿ ਰਹੇ ਨੇ ਗ੍ਰੇਟ ਵਰਕ ਕੈਰੀ ਔਨ। ਕੋਈ ਨਾ ਮਾਰਦੇ ਬਲਾਚੌਰ ਗੇੜਾ, ਇਕੱਠੇ ਕਰਦੇ ਇੱਕ ਲਾਈਵ। ਤੇ ਜਿੰਨੇ ਭੈਣ ਭਰਾਵਾਂ ਨੇ ਆਪਣੇ ਵੱਲੋਂ ਵਿਸ਼ ਭੇਜੀ, ਸਾਰਿਆਂ ਦਾ ਬਹੁਤ ਸਤਿਕਾਰ, ਬਹੁਤ ਪਿਆਰ। I love you. Inderjit Singh Saini Sahib, Har Kamal Kaur Johal ji, ਇਹ ਭੈਣ ਜੀ ਹਮੇਸ਼ਾ ਹੀ ਬਹੁਤ ਪਿਆਰ ਦਿੰਦੇ ਆ। ਹਰਪ੍ਰੀਤ ਹੈਪੀ Diwali ਕਹਿ ਰਹੇ ਜੀ ਪੁੱਤਰ ਜੀ, ਇਹ ਮੈਨੂੰ ਪੁੱਤਰ ਜੀ ਕਹਿ ਰਹੇ ਹਰਕਮਲ ਕੌਰ ਜੋਲ ਮੈਮ, ਤਾਂ ਇਹਨਾਂ ਦਾ ਬਹੁਤ ਧੰਨਵਾਦ। ਹਮੇਸ਼ਾ ਹੀ ਇਹਨਾਂ ਦਾ ਪਿਆਰ ਸਤਿਕਾਰ ਮਿਲਦਾ ਔਰ ਮੈਂ ਬਹੁਤ ਕਦਰਦਾਨ ਹੈ ਜੀ ਔਰ ਬਹੁਤ ਮਸ਼ਕੂਰ ਹੈ ਔਰ ਬਹੁਤ ਧੰਨਵਾਦ ਤੁਹਾਡਾ ਹਰਕਮਲ ਕੌਰ ਜੋਲ ਸਾਹਿਬ। ਆਰ ਕੇ ਦੱਤਾ ਜੀ ਹੈਪੀ Diwali ਸੂਰੀ ਸਾਹਿਬ, ਬੀਬੀਐਨ ਪੰਜਾਬ ਲਾਈਵ ਕਰ ਰਹੇ ਨੇ ਹੈਪੀ Diwali. ਤੇ ਮੈਂ ਫਿਰ ਤੋਂ ਹਰਕਮਲ ਕੌਰ ਜੋਲ ਭੈਣ ਜੀ ਨੇ ਕਿ ਆਂਟੀ ਨੇ, ਮੈਨੂੰ ਪਤਾ ਨਹੀਂ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਜੀ। ਹਰਵਿੰਦਰ ਸਿੰਘ ਯਾਰ ਸਪੇਨ ਤੋਂ ਹੈਪੀ Diwali ਸੂਰੀ ਸਾਹਿਬ, ਆਏ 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 ਸਪੇਨ ਵਾਲਿਓ। ਗੁਰਵਿੰਦਰ ਕੌਰ ਜੀ, ਰਜਤ ਬੱਸੀ ਸਾਹਿਬ, ਇੰਦਰਜੀਤ ਕੌਰ ਡੁਲਕੂ ਜੀ, ਫਿਰ ਰਜਤ ਬੱਸੀ ਸਾਹਿਬ ਨੇ ਮੰਨਾ ਓ ਜੀ ਓ ਜੀ ਮੰਨਾ ਜੀ ਹੈ Diwali ਦੇ ਉੱਤੇ ਬੰਦੀ ਛੋੜ ਦਿਵਸ ਦੀ ਆਪ ਸਭ ਨੂੰ ਵਧਾਈਆਂ ਭੇਜ ਰਹੇ ਨੇ। ਜਸਵਿੰਦਰ ਸਿੰਘ ਜੀ, ਮਨਪ੍ਰੀਤ ਸੈਣੀ ਸਾਹਿਬ, ਮੰਨਾ ਜੀ, ਮਨਿੰਦਰ ਕੁਮਾਰ ਜੀ, ਰਜਤ ਬੱਸੀ ਸਾਹਿਬ, ਦਲਜੀਤ ਸਿੰਘ ਕੈਂਥ ਜੀ ਵਧਾਈਆਂ ਦੇ ਰਹੇ ਨੇ। ਵੀਰ ਭਾਨ ਜੀ, ਮਨਨ ਅਰੋੜਾ ਹੈਪੀ Diwali ਸੂਰੀ ਸਾਹਿਬ ਜੀ। ਮੈਨੂੰ ਜੀ ਨਾ ਲਿਖਿਆ ਕਰੋ ਜੀ, ਭਰਾ ਆ ਤੁਹਾਡੇ ਛੋਟੇ। ਗੁਰਪ੍ਰੀਤ ਮਾਹੀ ਜੀ, ਰਜਤ ਬੱਸੀ ਸਾਹਿਬ ਬਸ ਕਰੋ। ਜਗਦੀਸ਼ ਚੰਦਰ ਜੀ ਲਿਖ ਰਹੇ ਨੇ ਲਵ you, love you ਭਾਜੀ। ਉਰਮਿਲਾ ਬੰਗਾ ਜੀ, ਭਾਟੀਆ ਸਾਹਿਬ ਹੈਪੀ Diwali ਭਾਜੀ। ਮੈਂ ਤਾਰੀ ਕੋਟ ਰਾਂਝੇ ਵਾਲਾ, ਤਾਂ ਤਾਰੀ ਕੋਟ ਰਾਂਝੇ ਵਾਲੇ ਵੱਲੋਂ ਬਹੁਤ ਬਹੁਤ Diwali ਦੀਆਂ ਮੁਬਾਰਕਾਂ।
ਹੈਪੀ Diwali ਮੁਬਾਰਕਾਂ ਜੀ।
ਰਾਜਨ ਸੂੰਡ ਜੀ, ਜਤਿੰਦਰ ਕੁਮਾਰ ਜੀ, ਕਮਲਜੀਤ ਸਿੰਘ ਜੀ, ਬਹੁਤ ਸੋਹਣਾ ਇਹਨਾਂ ਨੇ ਕਮੈਂਟ ਭੇਜਿਆ। ਸ਼ੁਭ ਦੀਪਾਵਲੀ, ਏਕਮਕਾਰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਔਰ ਬੀਬੀਐਨ ਜੀ ਲਿਖ ਰਹੇ ਨੇ, ਕਹਿੰਦੇ ਆਜੋ ਬਲਾਚੌਰ। ਰਾਜਾ ਬਖਸ਼ੀ ਸਾਹਿਬ ਕਮੈਂਟ ਕਰ ਰਹੇ ਨੇ Diwali ਦੇ ਉੱਤੇ। ਵਿੱਕੀ ਰੱਤੂ ਜੀ, ਜਸਮਿੰਦਰ ਸਿੰਘ ਜੀ, ਰਜਤ ਬੱਸੀ ਸਾਹਿਬ, ਇੰਨਾ ਪਿਆਰ। ਚਰਨਪ੍ਰੀਤ ਸਿੰਘ ਧੰਮੀ ਸਾਹਿਬ ਸਪੇਨ ਤੋਂ, ਜਸਪਾਲ ਸਿੰਘ ਸੋਗੀ, ਸਨੇਹ ਗਾਂਧੀ ਜੀ, ਤਰਸੇਮ ਸਿੰਘ ਜੀ, ਸਰਦਾਰ ਰਜਿੰਦਰ ਸਿੰਘ ਟਿੱਬੀ, ਮੁਬਾਰਕਬਾਦ ਜੀ Diwali ਦੀ ਭੇਜ ਰਹੇ ਸਾਰਿਆਂ ਨੂੰ। ਮਾਨ ਸਾਹਿਬ, ਜੋਗਾ ਸਿੰਘ ਜੀ, ਬਲਾਚੌਰ ਕਹਿੰਦੇ ਕਿਹੜਾ ਪਿੰਡ ਆ। ਜਸਵਿੰਦਰ ਸਿੰਘ ਖੇਪੜ ਸਾਹਿਬ, ਬਲਦੇਵ ਸਿੰਘ ਕੈਨੇਡਾ ਤੋਂ ਭੇਜ ਰਹੇ ਨੇ Diwali ਦੀਆਂ ਮੁਬਾਰਕਾਂ। ਅ ਬਿੰਦਰ ਭੋਰਲਾ ਜੀ, ਪ੍ਰੀਤ ਕੋਮਲ ਜੀ, ਲਵਲੀ ਮਹਿੰਦੀ ਆਰਟਸ, ਜਸਪਾਲ ਸਿੰਘ ਸੋਗੀ ਜੀ, ਵਿੱਕੀ ਰੱਤੂ ਜੀ, ਜਸਵਿੰਦਰ ਪਾਬਲਾ ਜੀ, ਅਰਜੁਨ ਸ਼ਰਮਾ ਜੀ, ਗੁਰਪ੍ਰੀਤ ਸਿੰਘ ਜੀ ਭਾਟੀਆ ਸਾਹਿਬ ਜੀ ਕਰਨੇ ਧੰਨਵਾਦ। ਤਾਰੀ ਕੋਟ ਰਾਂਝੇ ਤੋਂ ਢਾਡੀ ਮਨਜੋਤ ਸਿੰਘ ਆਜ਼ਾਦ ਜੀ, ਓਹੋ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਭੇਜ ਰਹੇ ਨੇ ਜੀ ਸਾਰਿਆਂ ਨੂੰ। ਅਰਵਿੰਦ ਜੋਸ਼ੀ ਲਾਲੀ ਜੀ ਰਾਹੋਂ ਤੋਂ ਨੇ ਸਾਡੇ ਭਰਾ, ਔਰ ਸ਼ੇਰੋ ਸ਼ਾਇਰੀ ਵੀ ਬਹੁਤ ਅੱਛੀ ਕਰਦੇ ਆ ਔਰ ਪੁਆਇੰਟ ਸਮਝ ਜਾਂਦੇ ਆ ਕਿ ਅੰਡਰਲਾਈਨ ਕੀਤਾ ਕਿਹਨੂੰ ਆ। Diwali ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੱਡੇ ਵੀਰ ਅਰਵਿੰਦ ਜੋਸ਼ੀ ਜੀ। ਕਮਲਜੀਤ ਸਿੰਘ ਜੀ, ਮਿੰਟੂ ਘੁੰਮਣ ਸਾਹਿਬ, ਜਤਿੰਦਰ ਕੁਮਾਰ ਜੀ, ਨਰੇਸ਼ ਰੀਹਲ ਕਾਕਾ ਜੀ ਮਾਛੀਵਾੜਾ ਸਾਹਿਬ ਤੋਂ ਮੈਸੇਜ ਕਰ ਰਹੇ ਨੇ। ਵੀਰ ਭਾਨ ਜੀ, ਮਨਨ ਅਰੋੜਾ, ਹੈਪੀ Diwali ਜੀ। ਪਰਸ਼ੋਤਮ ਲਾਲ ਜੀ ਦਿਲ ਭੇਜ ਰਹੇ ਨੇ ਕਿੰਨੇ ਸਾਰੇ। ਗੁਰਪ੍ਰੀਤ ਸਿੰਘ ਜੀ, ਰਮਨ ਕੁਮਾਰ ਜੀ, ਤੇ ਜਿਨ੍ਹਾਂ ਨੇ ਮੈਨੂੰ ਵਿਸ਼ ਕੀਤਾ ਧੰਨਵਾਦ, ਔਰ ਤੁਹਾਡੇ ਵੱਲੋਂ ਆਪਣੇ ਪੂਰੇ ਪਰਿਵਾਰ ਨੂੰ ਅਸੀਂ ਵਿਸ਼ ਕਰ ਦਿੱਤਾ। ਵਿਵੇਕ ਰਾਣਾ ਜੀ, ਜਸਮਿੰਦਰ ਸਿੰਘ ਜੀ ਪਟਿਆਲਾ ਤੋਂ ਕਰ ਰਹੇ ਨੇ ਵਿਸ਼ ਤੁਹਾਨੂੰ ਸਾਰਿਆਂ ਨੂੰ। ਤਾਂ ਆਪਾਂ ਮਾੜਾ ਜਿਹਾ ਤੁਹਾਨੂੰ ਸ਼ਹਿਰ ਦੇ ਰੂਬਰੂ ਕਰਾ ਦਈਏ ਤੇ ਵੀਰੇ ਮਾੜੇ ਮਾੜੇ ਕਮੈਂਟ ਪੜ੍ਹੀ ਚੱਲ ਭਰਾ।
ਰਮਨ ਕੁਮਾਰ ਜੀ, ਵਿਵੇਕ ਰਾਣਾ,
ਰਮਨ ਕੁਮਾਰ ਜੀ, ਵਿਵੇਕ ਜੀ, ਐ ਖਿੱਚ ਕੇ,
ਜਸਵਿੰਦਰ ਸਿੰਘ ਜੀ ਕਰ ਰਹੇ ਨੇ
ਜਸਵਿੰਦਰ ਸਿੰਘ ਜੀ,
ਹਰਜਿੰਦਰ ਬੜਵਾਲ,
ਹਰਜਿੰਦਰ ਬੜਵਾਲ ਸਾਹਿਬ ਕਰ ਰਹੇ ਨੇ ਮੈਸੇਜ Diwali ਦੇ ਉੱਤੇ।
ਸੂਰੀ ਸਾਹਿਬ ਬਲਾਚੌਰ ਵੀ ਆਓ।
ਬਲਾਚੌਰ ਆਉਨੇ ਆ, ਕੋਈ ਗੱਲ ਨਹੀਂ ਵੀਰੇ, ਆਉਨੇ ਆ। ਤਾਂ ਦੇਖੋ ਹੁਣ ਸੜਕਾਂ ਤੇ ਇੱਕ ਤਰ੍ਹਾਂ ਦੀ ਸੁਰ ਨਹੀਂ ਆ।
ਵਿੱਕੀ ਰੱਤੂ, ਪਰਸ਼ੋਤਮ ਲਾਲ,
ਵਿੱਕੀ ਰੱਤੂ ਜੀ, ਪਰਸ਼ੋਤਮ ਲਾਲ ਜੀ ਮੈਸੇਜ ਕਰ ਰਹੇ ਨੇ। ਅਮਿਤ
ਅੰਮ੍ਰਿਤ
ਅੰਮ੍ਰਿਤ
ਕਲਸਨ ਕਲਸਨ
ਕਲਸਨ, ਅੰਮ੍ਰਿਤ ਕਲਸਨ ਸਾਹਿਬ ਮੈਸੇਜ ਕਰ ਰਹੇ ਨੇ। ਤਾਂ ਮੈਂ ਦੱਸਾਂ, ਮੈਨੂੰ ਵੈਸੇ ਨਾ ਇੱਕ ਗੱਲ ਵੀ ਚਲੋ ਖੁਸ਼ੀ ਵੀ ਆ ਕਿ ਟਿੱਪਰ ਲੰਘਦੇ ਨਹੀਂ ਪਏ, ਪਰ ਮੈਨੂੰ ਲੱਗਿਆ ਸੀ ਅੱਜ ਲੰਘੂਗੇ ਤਾਂ ਮੈਂ ਵੀਡੀਓ ਬਣਾ ਕੇ ਸਵਾਲ ਪੁੱਛੂੰਗਾ, ਪਰ ਕਮਾਊ ਪੁੱਤਾਂ ਨੂੰ ਵੀ ਅੱਜ ਛੁੱਟੀ ਦੇ ਦਿੱਤੀ ਹੈ, ਨਜ਼ਰ ਨਹੀਂ ਆ ਰਹੇ।
ਹੂੰ ਬਲਵਿੰਦਰ ਧੀਮਾਨ ਜੀ ਹੈਪੀ Diwali ਲਿਖ ਰਹੇ ਨੇ।
ਬਲਵਿੰਦਰ ਧੀਮਾਨ ਸਾਹਿਬ ਹੈਪੀ Diwali ਲਿਖ ਰਹੇ ਨੇ। ਤੇ ਵੀਰੇ ਬਾਹਰ ਆਤਿਸ਼ਬਾਜ਼ੀ ਕਿਤੇ ਕਿਤੇ ਹੁੰਦੀ ਆ, ਏਦਾਂ ਨਹੀਂ ਕਿ ਪਟਾਕੇ ਚੱਲਦੇ ਨਹੀਂ ਪਏ, ਪਟਾਕੇ ਚੱਲਦੀ ਆ ਚੱਲਦੇ ਆ, ਆਤਿਸ਼ਬਾਜ਼ੀ ਹੁੰਦੀ ਆ ਕਿਤੇ ਕਿਤੇ, ਤੇ ਸਾਰੀ ਰਾਤ ਠਹਿ ਠੂ ਠਿਸ਼ ਠੁਸ਼ ਹੋਈ ਜਾਂਦੀ ਆ। ਚਲੋ ਪਹਿਲਾਂ ਨਾਲੋਂ ਘੱਟ ਹੈ, ਲੇਕਿਨ ਫਿਰ ਵੀ ਪਟਾਕੇ ਵੱਜਦੇ ਤਾਂ ਹੈਗੇ ਆ। ਸੋ ਇੱਧਰ ਆਪਾਂ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦੇਣੀਆਂ।
ਗੜ੍ਹ ਸ਼ੰਕਰ ਤੋਂ ਕੈਨੇਡਾ ਵਾਲੇ
ਗੜ੍ਹ ਸ਼ੰਕਰ ਤੋਂ ਕੈਨੇਡਾ ਵਾਲੇ ਵੀਰ ਮੈਸੇਜ ਕਰ ਰਹੇ ਆ।
ਕਹਿੰਦੇ ਰੇਲਵੇ ਰੋਡ ਖਿੱਚ ਕੇ।
ਰੇਲਵੇ ਰੋਡ ਤਾਂ ਬਾਈ ਜੀ ਹੁਣ ਅਸੀਂ ਬਣਾਵਾਂਗੇ। ਚਲੋ ਆਪਾਂ ਕਿਸੇ ਬਾਰੇ ਮੰਦਾ ਚੰਗਾ ਬੋਲਣਾ ਹੀ ਨਹੀਂ, ਅੱਜ ਰੈਜ਼ੋਲੂਸ਼ਨ ਲੈ ਲਿਆ, ਜੋ ਕਰਨਾ ਕਰਕੇ ਦਿਖਾਵਾਂਗੇ। ਕਹਿਣਾ ਇੱਧਰ ਬੜੇ ਦਰਸ਼ਨ ਕਰਾ ਦਿਓ ਸੰਗਤਾਂ ਨੂੰ। ਤਾਂ ਬੰਦੀ ਛੋੜ ਦਿਵਸ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦੇ ਉਹ ਬਿਲਕੁਲ ਬਾਹਰ ਤੋਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਆਹ ਦੇ ਆਹ ਦੇ ਆਹ ਦੇ ਆਹ ਦੇ ਆਹ ਦੇ ਅਨਾਰ ਚੱਲਦੀ। ਦੇਖੋ ਬੱਚਿਆਂ ਦਾ ਹੀ ਮਨੋਰੰਜਨ ਰਹਿ ਗਿਆ, ਜਿਹੜੇ ਸਾਡੀ ਉਮਰ ਦੇ ਹੋ ਗਏ ਉਹਨਾਂ ਤੋਂ ਹੁਣ ਪਤਾ ਲੱਗ ਗਿਆ ਕਿ ਭਾਈ ਇਹ ਨੋਟਾਂ ਨੂੰ ਅੱਗ ਲਾਉਣ ਵਾਲੀ ਗੱਲ ਆ, ਹਨਾ, ਬੱਚੇ ਨਹੀਂ ਮੰਨਦੇ।
ਬਿਲਕੁਲ ਜੀ।
ਅੱਛਾ ਇੱਕ ਗੱਲ ਹੋਰ ਹੈ, ਇੱਕ ਬੱਚਿਆਂ ਦੇ ਮਨ ਚ ਹੁੰਦਾ ਪਟਾਕੇ ਚਲਾਉਣੇ, ਇੱਕ ਜਿਹੜੇ ਸਾਡੇ ਤੋਂ ਪਹਿਲੀ ਜਨਰੇਸ਼ਨ ਦੇ ਸਾਡੇ ਮਾਪਿਓ ਵੀ ਹੋ ਗਏ ਚੱਲ ਬੱਚਿਆਂ ਨੂੰ ਚਲਾ ਦੇ, ਜਦ ਕਿ ਅੱਜ ਤੋਂ ਵੀਹ ਸਾਲ ਪਹਿਲਾਂ ਸਾਨੂੰ ਕਹਿੰਦੇ ਸੀ ਕਿਆ ਤੁਸੀਂ ਨੁਕਸਾਨ ਕਰਦੇ ਪੈਸਿਆਂ ਦਾ। ਹੁਣ ਉਹਨਾਂ ਦਾ ਮਨ ਨਹੀਂ ਹੋਗਾ ਕਿ ਬੱਚੇ ਚਲਾ ਲੈਣ, ਬੱਚਿਆਂ ਦਾ ਮਨ ਵੀ ਹੈ ਕਿ ਚਲਾਉਣੇ ਆ, ਸਾਡਾ ਮਨ ਹੋਗਾ ਕਿ ਪੈਸੇ ਨੂੰ ਅੱਗ ਲਾਉਣ ਵਾਲੀ ਗੱਲ ਹੈ।
ਹੂੰ
ਪਰ ਨਾ ਚਾਹੁੰਦੇ ਹੋਏ ਵੀ ਦੋ ਤਿੰਨ ਹਜ਼ਾਰ ਰੁਪਇਆ ਖਰਚਣਾ ਪੈਂਦਾ ਬੱਚਿਆਂ ਕਰਕੇ। ਔਰ ਅਸੀਂ ਤਾਂ ਵੱਧ ਤੋਂ ਵੱਧ ਫੁੱਲ ਝੜੀਆਂ ਚੱਕਰੀਆਂ ਲਿਆਉਂਦੀਆਂ, ਬਾਕੀ ਜਿਹੜੇ ਅੰਬ ਜਿਹੜੇ ਅੰਬ ਕਹਿੰਦਾ ਮੈਂ, ਜਿਹੜੇ ਬੰਬ ਠਾਹ ਕਰਕੇ ਬਲਾਸਟ ਹੁੰਦੇ ਉਹ ਨਹੀਂ ਲਿਆਂਦੇ, ਜਿਹੜੇ ਜ਼ਿਆਦਾ ਪੋਲਿਊਸ਼ਨ ਕਰਦੀਆਂ ਚੀਜ਼ਾਂ ਉਹ ਨਹੀਂ ਲਿਆਂਦੀਆਂ।
ਹੂੰ ਨਰੇਸ਼ ਪ੍ਰਭਾਕਰ ਜੀ ਲਿਖ ਰਹੇ ਨੇ Diwali ਦੀਆਂ ਮੁਬਾਰਕਾਂ।
ਨਰੇਸ਼ ਪ੍ਰਭਾਕਰ ਜੀ, ਵੀਡੀਓ ਤੁਸੀਂ ਵੀ ਡਿਲੀਟ ਕਰਤੀ ਰਾਹੋ ਤੋਂ, ਹਲੇ ਅਸੀਂ ਚਲਾਉਣ ਲੱਗੇ ਸੀਗੇ।
ਹੂੰ ਕਹਿੰਦੇ ਸੂਰੀ ਸਾਹਿਬ Diwali ਦੀਆਂ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਵਾਲੀ ਵੀਡੀਓ ਪਹੁੰਚੀ ਸੀ ਮੇਰੇ ਕੋਲ, ਅਸੀਂ ਚਲਾਉਣ ਲੱਗੇ ਸੀ। ਵਿਜ ਨੂੰ ਡੇਂਗੂ ਹੋ ਗਿਆ, ਉਹਦੇ ਕਰਕੇ ਹਸਪਤਾਲਾਂ 'ਚ ਫਿਰਦੇ ਸੀ, ਨਹੀਂ ਤਾਂ ਅਸੀਂ ਵੀ ਠਾਹ ਕਰ ਦੇਣਾ ਸੀ ਕੰਮ, ਪਰ ਚਲੋ ਮੁੜ ਕੇ ਉਹ ਲਿੰਕ ਨਹੀਂ ਲੱਭਿਆ। ਤੇ
ਅਜੇ ਗੁੱਜਰ ਜੀ, ਵਰਿੰਦਰ ਕੁਮਾਰ।
ਅਜੇ ਗੁੱਜਰ ਜੀ, ਵਰਿੰਦਰ ਕੁਮਾਰ ਜੀ। ਤੇ ਸਾਥੀਓ ਅੱਛਾ ਇੱਕ ਗੱਲ ਹੋਰ ਹੈ, ਗ੍ਰੀਨ Diwali ਦਾ ਕਹਿੰਦੇ ਕਈਆਂ ਨੇ ਮਤਲਬ ਇਹ ਸਮਝ ਲਿਆ ਕਿ ਸਿਰਫ ਹਰੇ ਪਟਾਕੇ ਚਲਾਉਣੇ ਆ।
ਹੂੰ
ਹਰੇ ਪਟਾਕੇ 'ਚ ਮੱਛਰ ਅੰਦਰ ਕਿੱਥੋਂ ਆ ਗਿਆ ਬਈ? ਚਲੋ ਇੱਧਰਲੇ ਪਾਸੇ ਇੱਕ ਵਾਰੀ ਦਿਖਾਉਂਦੇ, ਉਹਦੇ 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 ਤੇ ਫਿਰ ਮੈਂ ਨਾਮ ਬੋਲਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਵੀਡੀਓ ਨੂੰ ਕਰ ਦਈਏ ਰੈਪ ਅਪ। ਨਾ ਬੋਲੀ ਚੱਲ ਬਈ ਇੰਨੇ ਮਾਨ ਨਾਲ।
ਰਜਿੰਦਰ ਭੰਗਲ, ਹੈਪੀ Diwali.
ਰਜਿੰਦਰ ਭੰਗਲ ਜੀ ਕਰਨ ਹੈਪੀ Diwali.
ਰੁਪਿੰਦਰ
ਰੁਪਿੰਦਰ ਭੰਗਲ ਜੀ,
ਰੁਪਿੰਦਰ ਭੰਗਲ ਜੀ ਅਤੇ ਹੋਰ ਵੀ ਕਈ ਮੈਸੇਜ ਆਏ ਨੇ ਜੀ।
ਤੁਸੀਂ ਪੜ੍ਹੇ ਕਿਉਂ ਨਹੀਂ ਜੀ?
ਬਲਵਿੰਦਰ ਸਿੰਘ, ਸੰਦੀਪ ਸਿੰਘ।
ਹੈ ਜੀ, ਉਹਦਾ ਕੈਮਰੇ ਮੂਹਰੇ ਕਿੰਨਾ ਡਰਾਮਾ ਕਰਨਾ ਹੈ ਜੀ, ਤੁਸੀਂ ਪੜ੍ਹੇ ਕਿਉਂ ਨਹੀਂ ਜੀ?
ਆਹੋ।
ਜੇ ਕੈਮਰਾ ਬੰਦ ਹੁੰਦਾ ਕਹਿਣਾ ਤੂੰ ਪੜ੍ਹੇ ਕਿਉਂ ਨਹੀਂ ਹੋਏ? ਆ ਲਓ ਜੀ ਇੱਧਰ ਪਟਾਕੇ ਸੀਗੇ ਜੀ।
ਮੈਸੇਜ ਆਈ ਜਾਂਦੇ ਉੱਪਰ ਨੂੰ ਕਾਫੀ।
ਯਾਰ ਇਦਾਂ ਨਾ ਨਾ ਕਰ, ਪੜ੍ਹੀ ਚੱਲ ਨਾ ਕਾਕਾ।
ਬੀਬੀਐਨ ਪੰਜਾਬ ਨੇ ਫੇਰ ਮੈਸੇਜ ਆ ਗਿਆ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਬਲਾਚੌਰ ਵਿੱਚ ਲੋੜ ਹੈ ਹੁਣ।
ਸਾਡੀ ਲੋੜ ਹੈ ਕਿ ਕਿਹਦੀ ਲੋੜ ਹੈ? ਆਵਾਂਗੇ। ਰਵੀ ਰਵੀ ਦਸਾਂਝ ਜੀ, ਰਵੀ ਦਸਾਂਝ ਸਾਹਿਬ ਮੈਸੇਜ ਕਰ ਰਹੇ ਨੇ।
ਰਵੀ ਦੋਸਾਂਝ।
ਆਹ ਲੈ ਉਧਰ ਫੁੱਲ ਝੜੀਆਂ ਚੱਲਦੀਆਂ ਸੜਕ ਤੇ।
ਸੈਣੀ ਸਾਹਿਬ ਲਿਖ ਰਹੇ ਹੈਪੀ Diwali ਭਾਜੀ।
ਸੈਣੀ ਸਾਹਿਬ ਲਿਖ ਰਹੇ ਨੇ ਹੈਪੀ Diwali, ਸਾਨੂੰ ਵੀ ਕਹਿ ਰਹੇ ਨੇ, ਵਿਸ਼ ਕਰ ਰਹੇ ਨੇ, ਤੇ ਸਾਡੇ ਸਾਰੇ ਭੈਣ ਭਰਾ ਜਿਹੜੇ ਦੇਖ ਰਹੇ ਉਹਨਾਂ ਨੂੰ ਵੀ ਵਿਸ਼ ਕਰ ਰਹੇ ਆ। ਤੇ ਆਹ ਇੱਧਰ ਲਾਓ, ਉਹ ਦਿਖਾ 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 ਯਾਰ, ਤੂੰ ਕੈਮਰਾਮੈਨ ਆ, ਚੀਜ਼ਾਂ ਨੋਟਿਸ ਕਰਿਆ ਕਰ। ਆਹ ਦੇ ਉਧਰ ਉਧਰ, ਉਹਦੇ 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 ਉਹਦੇ, ਆਏ ਹੋਏ ਹੋਏ ਹੋਏ, ਕਿਉਂ ਮੰਨਦਾ ਕਿ ਨਹੀਂ?
ਮੇਰਾ ਪਿੰਡ ਗੜੀ ਪਾਰਟੀ।
ਮੇਰਾ ਪਿੰਡ ਗੜੀ ਭਾਟੀ ਤੋਂ ਸਾਡੇ ਭਰਾ ਮੈਸੇਜ ਕਰ ਰਹੇ ਨੇ, ਧੰਨਵਾਦ ਉਹਨਾਂ ਦਾ। ਆ ਬੱਚੇ ਲੱਗੇ ਹੋਏ ਆ, ਉਹ ਦੇਖੀ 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 ਕੁੜੀਆਂ ਬੱਚੇ, ਲੈ ਆ ਆਇਆ ਅਸਲੀ ਮੌਜ। ਖੇਲੋ ਖੇਲੋ ਬੱਚੇ, ਕੇ ਕਰੋ ਪਟਾਕੇ ਚਲਾਓ। ਧੀਆਂ ਧਿਆਣੀਆਂ।
ਪਰਮ ਮਾਨ।
ਪਰਮ ਮਾਨ ਜੀ, ਧੀਆਂ ਦੇ ਸ਼ੌਕ ਜ਼ਰੂਰ ਪੂਰੇ ਕਰਿਆ ਕਰੋ, ਇਹ ਲక్ష్ਮੀ ਹੁੰਦੀਆਂ ਨੇ ਹੈ।
ਹੂੰ
ਧੀਆਂ ਦੇ ਸ਼ੌਕ ਜ਼ਰੂਰ ਪੂਰੇ ਕਰਿਆ ਕਰੋ, ਕਿਉਂਕਿ ਮੋਹਰੇ ਪਤਾ ਨਹੀਂ ਜਾ ਕੇ ਹੋਣੇ ਕਿ ਨਹੀਂ ਹੋਣੇ। ਚਲੋ ਅੱਜ ਕੱਲ ਤਾਂ ਜ਼ਮਾਨਾ ਬਦਲ ਰਿਹਾ, ਪਰ ਧੀਆਂ ਆਪਣੇ ਘਰ 'ਚ ਖੁਸ਼ ਹੋਣੀਆਂ ਚਾਹੀਦੀਆਂ। ਧੀਆਂ ਖੁਸ਼ ਹੋਣ ਤਾਂ ਰੱਬ ਵੀ ਖੁਸ਼ ਹੈ।
ਗੜ੍ਹ ਸ਼ੰਕਰ ਤੋਂ ਕਾਫੀ ਵੀਰ ਦੇਖ ਰਹੇ ਨੇ। ਇੱਕ ਹੋਰ ਰਸ਼ਪਾਲ ਮਾਨ ਫਰੋਮ ਗੜ੍ਹ ਸ਼ੰਕਰ।
ਰਸ਼ਪਾਲ ਮਾਨ ਜੀ ਕਮੈਂਟ ਕਰ ਰਹੇ ਆ।
ਬੀ ਬੀ ਐਨ ਪੰਜਾਬ ਦਾ ਇੱਕ ਹੋਰ ਆਇਆ, ਮੈਂ ਤੁਹਾਡੀ ਲੋੜ ਹੈ ਸੂਰੀ ਸਾਹਿਬ।
ਅੱਛਾ ਕੋਈ ਨਹੀਂ ਬ੍ਰਦਰ ਜੀ, ਆਵਾਂਗੇ ਜੀ। ਤੇ ਮੁੜ ਲਈ ਤਾਂ ਲਓ ਜੀ, ਅਸੀਂ ਹੁਣ ਇੱਕ ਵਾਰ ਫਿਰ ਤੋਂ ਨਾਮ ਪੜ੍ਹ ਦੇਣੇ ਆ, ਉਸ ਤੋਂ ਬਾਅਦ ਫਿਰ ਆਪਾਂ ਵੀਡੀਓ ਨੂੰ ਰੈਪ ਅਪ ਕਰ ਦੇਣਾ ਇੱਥੇ ਹੀ। ਤੇ ਲਿਆਓ ਫੜਾਓ ਜੀ। ਓਏ ਮੋੜ ਦੀ ਗੱਡੀ ਨੂੰ ਧੱਕਾ ਵੱਜ ਗਿਆ। ਚਲੋ ਸਾਥੀ, ਆਪਾਂ ਕਮੈਂਟਸ ਪੜ੍ਹ ਦਈਏ ਜੀ। ਪਰਮ ਮਾਨ ਸਾਹਿਬ ਕਰ ਰਹੇ ਨੇ, ਰਸ਼ਪਾਲ ਮਾਨ ਫਰੋਮ ਗੜਸ਼ੰਕਰ ਜੀ। ਸੰਦੀਪ ਸਿੰਘ ਜੀ ਕਰ ਰਹੇ ਨੇ ਕਮੈਂਟ, ਸੂਰੀ ਸਾਹਿਬ ਤੁਸੀਂ ਵੀ ਪਟਾਕੇ ਚਲਾ ਲੈਣੇ ਸੀ ਕਰ, ਅੱਜ ਵੀ ਰਿਪੋਰਟਿੰਗ ਕਰੀ ਜਾਂਦੇ ਆ, ਅੱਜ ਦਿਨ ਛੁੱਟੀ ਕਰ ਲਓ। ਭਾਜੀ ਪਟਾਕੇ ਚਲਾਉਣ ਦਾ ਸ਼ੌਂਕ ਹੀ ਨਹੀਂ ਹੈਗਾ, ਪਟਾਕੇ ਉਹ ਦੂਜੇ ਪਾ ਦੇਈਦੇ ਆ। ਗੌਰਵ ਲੜੋਈਆ ਸਾਹਿਬ, ਘੁੰਮਣ ਘੁੰਮਣ ਸਾਹਿਬ, ਮੇਰਾ ਪਿੰਡ ਗੜੀ ਭਾਟੀ ਤੋਂ ਕਰ ਰਹੇ ਨੇ ਕਮੈਂਟ। ਸੂਰੀ ਸਾਹਿਬ ਉਵੇਂ ਚਾਅ ਕਰ ਰਹੇ ਜਿਵੇਂ ਦੋ ਹਜ਼ਾਰ ਤੋਂ ਪਹਿਲਾਂ ਕਰਦੇ ਹੁੰਦੇ ਸੀ Diwali ਤੇ। ਹਾਂਜੀ, ਉਹ ਸਮੇਂ ਸੀ ਨਾ, ਅਸੀਂ ਤਾਂ ਸਵੇਰੇ ਰਾਤ ਨੂੰ ਉਹ ਦਸ ਕੁ ਰੁਪਏ ਦਾ ਪੈਕਟ ਆਉਂਦਾ ਸੀ, ਉਹ 'ਚ ਕਿੰਨੇ ਪਟਾਕੇ ਹੁੰਦੇ ਸੀ, ਉਹਨੂੰ ਮਾਫ ਕਰਿਓ ਲੀਂਡੀ ਪਟਾਕਾ ਕਹਿੰਦੇ ਹੁੰਦੇ ਸੀਗੇ। ਉਹ ਲਿਆਣੇ ਕੁਝ ਨਹੀਂ ਚੱਲਣੇ, ਸਵੇਰ ਨੂੰ ਇਕੱਠੇ ਕਰਕੇ ਮੈਂ ਤੇ ਮੇਰੇ ਤਾਏ ਦੇ ਮੁੰਡੇ ਨੇ ਅਸੀਂ ਪਿੰਡ ਮਹਿਰਮਪੁਰ ਕੋਠੇ ਤੇ ਚੜ੍ਹ ਜਾਣਾ ਚੁਬਾਰੇ ਤੇ, ਫਿਰ ਲੱਭ ਲੱਭ ਕੇ ਫੇਰ ਵਜਾਉਣੇ। ਇੱਕ ਵਾਰੀ ਮੇਰੇ ਹੱਥ 'ਚ ਵੱਜ ਗਿਆ ਸੀ ਪਟਾਕਾ, ਮੈਂ ਤੁਹਾਨੂੰ ਉਹ ਵੀ ਗੱਲ ਦੱਸਦਾ, ਪਹਿਲਾਂ ਨਾਂ ਪੜ੍ਹ ਲੈਣਾ। ਸਤਨਾਮ ਜੀ ਸਿੰਘ ਖਾਲਸਾ ਜੀ, ਐਸ਼ ਕਿੱਥੇ ਹੋ ਰਹੀ ਹੈ? ਕਹਿੰਦੇ ਐਸ਼ ਹੋ ਰਹੀ ਸੂਰੀ ਸਾਹਿਬ। ਦੇਖੋ, ਜੇ ਤਾਂ ਮਹਾਰਾਜ ਦੀ ਰਜ਼ਾ 'ਚ ਆ ਫਿਰ ਤਾਂ ਹਰ ਵੇਲੇ ਹੀ ਐਸ਼ ਹੈ, ਫਿਰ ਤਾਂ ਸਬਰ 'ਚ ਰਹਿਣਾ ਚਾਹੀਦਾ, ਮਹਾਰਾਜ ਹਰ ਵੇਲੇ ਚੜ੍ਹਦੀ ਕਲਾ 'ਚ ਰੱਖਦੇ। ਉਹ ਤੁਸੀਂ ਗੱਲ ਕਰੋ ਸਰਕਾਰਾਂ ਦੀ ਗੱਲ ਕਰ ਲਈਏ ਜਾਂ ਮੌਜੂਦਾ ਹਾਲਾਤਾਂ ਦੀ ਗੱਲ ਕਰ ਲਈਏ, ਫਿਰ ਕਾਹਦੀ ਐਸ਼? ਫਿਰ ਤਾਂ ਜਿਹੜੇ ਕਾਲਾ ਧਨ ਕਮਾ ਰਹੇ ਉਹ ਉਹ ਨਜ਼ਾਰੇ ਲੈ ਰਹੇ ਆ, ਆਮ ਬੰਦਾ ਤਾਂ ਪਿਸ ਰਿਹਾ। ਪਰ ਅੱਜ ਆਪਾਂ ਚਲੋ ਇਹ ਗੱਲ ਨਹੀਂ ਕਰਨੀ। ਪਰਮਜੀਤ ਸਿੰਘ ਮੈਸੇਜ ਕਰ ਰਹੇ ਨੇ, ਮੰਨਾ ਕਸ਼ਯਪ ਸਾਹਿਬ ਕਰ ਰਹੇ ਨੇ, ਗੋਡ ਬਲੈਸ you ਲਿਖ ਰਹੇ ਨੇ, ਸੁਖਵੀਰ ਦਿਓਲ ਸਾਹਿਬ ਕਰ ਰਹੇ ਨੇ, ਬੀਬੀਐਨ ਪੰਜਾਬ ਲਾਈਵ ਕਰ ਰਹੇ ਨੇ, ਮੁਬਾਰਕਾਂ ਦੇ ਰਹੇ ਨੇ। ਅੱਛਾ, ਮੈਂ ਨਾ ਇੱਕ ਵਾਰੀ ਰਾਜਕੁਮਾਰ ਚੌਹਾਨ ਸਾਹਿਬ ਉਹ ਮੈਸੇਜ ਕਰ ਰਹੇ ਨੇ, ਮੈਂ ਨਾ ਇੱਕ ਵਾਰੀ, ਅੱਛਾ ਗੱਡੀ ਬੈਕ ਕਰ ਦਈਏ, ਪਟਾਕੇ ਚਲਾਉਣੇ। ਨਰਾਇਣ ਸਿੰਘ ਤਮੜੈਤ ਜੀ ਬਜੀਤਪੁਰ ਤੋਂ ਕਰਨ ਲੱਗੇ ਜੀ, ਕਰਨ ਲੱਗੇ। ਇਹ ਮੈਂ ਇੱਕ ਗੱਲ ਦੱਸਦਾ ਜੀ, ਅਸੀਂ ਨਾ ਪਿੰਡ 'ਚ ਰਹਿੰਦੇ ਸੀਗੇ ਤਾਂ ਮੇਰੇ ਦਾਦਾ ਜੀ ਦੀ ਜਿਵੇਂ ਦੁਕਾਨ ਸੀ, ਉੱਥੇ ਪਟਾਕੇ ਪਟੂਕੇ ਹੁੰਦੇ ਸੀਗੇ, ਤੇ ਮੈਂ ਜਿੱਦਾਂ ਉੱਥੋਂ ਮੇਨ ਮੇਨ ਚੀਜ਼ਾਂ ਚੱਕ ਲੈਣੀਆਂ, ਮੈਨੂੰ ਬੜਾ ਫਾਇਦਾ ਹੁੰਦਾ ਸੀ। ਦਾਦਾ ਜੀ ਨੇ ਵੀ ਟਾਈਮ ਪਾਸ ਕਰਨ ਲਈ ਦੁਕਾਨ ਖੋਲ੍ਹੀ ਸੀਗੀ, ਕੋਈ ਪ੍ਰੋਫਿਟ ਵਾਲਾ ਮਨ 'ਚ ਧਿਆਨ ਨਹੀਂ ਸੀਗਾ। ਤੇ ਮੈਂ ਉੱਥੋਂ ਸਮਾਨ ਚੱਕ ਕੇ ਲਿਆ ਕੇ ਨਾ, ਜਿੱਦਾਂ ਇੱਕ ਥੱਲੜਾ ਚਵਾਰਾ, ਇੱਕ ਉੱਤੋਂ ਉੱਪਰਲਾ ਚਵਾਰਾ, ਆਲੇ ਦੁਆਲੇ ਘਰੇ ਘਰ ਹੁੰਦੇ ਸੀਗੇ ਕਿ ਬਾਕੀਆਂ ਨੂੰ ਪਤਾ ਲੱਗੇ ਕਿ ਇਹਦੇ ਕੋਲ ਬੜੇ ਬੜੇ ਪਟਾਕੇ ਆ। ਮੋਹਰੇ ਜਿੱਦਾਂ ਪਟਾਕੇ ਦੇ ਉਹ ਕੀ ਜਿੱਦੋਂ ਅੱਗ ਲਾਈਦੀ ਉਹਨੂੰ ਕੀ ਕਹਿੰਦੇ ਆ, ਥ੍ਰੈਡ, ਉਹਨੂੰ ਭੋਰ ਲਈਦਾ ਸੀ, ਚਿੱਟਾ ਚਿੱਟਾ ਭੋਰ ਲਈਦਾ ਸੀ ਕਿ ਇੱਕਦਮ ਹੀ ਨਾ ਬਲਾਸਟ ਕਰੇ।
ਬੱਦਰੀ ਜਿਹੜੀ ਹੁੰਦੀ ਉਹਦੀ।
ਹਾਂ, ਤੇ ਇੱਕ ਹੱਥ 'ਚ ਮੈਂ ਮੋਮਬੱਤੀ ਫੜ ਲਈ, ਇੱਕ 'ਚ ਹੀ ਬੰਬ ਫੜ ਲਿਆ, ਦੂਜੇ ਨੂੰ ਐ ਕਰੀ ਮੈਂ ਆਹ ਚੱਲਣ ਲੱਗਾ ਹੁਣ ਪਿੰਡ ਵਾਲਿਆਂ ਨੂੰ ਦੱਸੀ ਜਾਵਾਂ। ਮਤਲਬ ਹੇਠਲੇ ਚਵਾਰੇ ਤੇ ਉੱਪਰਲੇ ਚਵਾਰੇ ਤੇ ਚੱਲਾ ਸੀ ਨਾ, ਆਂਢੀਆਂ ਗੁਆਂਢੀਆਂ ਨੂੰ ਦੱਸੀ ਜਾਵਾਂ ਮੈਂ ਚੱਲਾ ਹੁਣ ਆਹ ਪਟਾਕਾ ਚਲਾਊ, ਆਹ ਦੇਖਿਓ ਕਿੱਦਾਂ ਹਿਲਦਾ ਨਵਾਂ ਹਿਲਦਾ ਪਿੰਡ ਆਪਣਾ, ਵੀ ਆਹ ਮੋਟਾ ਬੰਬ ਚਲਾਊ।
ਹੂੰ।
ਉਹ ਮੈਨੂੰ ਸਾਰੇ ਇਸ਼ਾਰਾ ਕਰੀ ਜਾਣ, ਮੈਂ ਕਿਹਾ ਸ਼ਾਇਦ ਮੈਨੂੰ ਤਾਂ ਹੇਲ ਕਰਦੇ ਪਏ ਆ ਕਿ ਲੈ ਵੀ ਮੇਨ ਬੰਬ ਲੈ ਕੇ ਆ ਗਿਆ।
ਹੂੰ। ਹੂੰ।
ਹੁਣ ਮੈਨੂੰ ਇਹ ਪਤਾ ਹੀ ਨਹੀਂ, ਮੈਂ ਇੱਕ ਹੱਥ 'ਚ ਮੋਮਬੱਤੀ ਫੜੀ, ਉਹ 'ਚ ਹੀ ਬੰਬ ਫੜ ਲਿਆ। ਉਹ ਹੌਲੀ ਹੌਲੀ ਜਿਹਨੂੰ ਭੋਰ ਕੇ ਮਤਲਬ ਅੱਗੇ ਕਾਲਾ ਥ੍ਰੈਡ ਕੱਢਿਆ ਸੀ, ਉਹਨੂੰ ਅੱਗ ਲੱਗੀ ਕਿ ਜਿੱਦਾਂ ਹੀ ਮੈਂ ਮੇਨ ਚਵਾਰੇ ਤੇ ਚੜਿਆ, ਬੰਬ ਮੇਰੇ ਹੱਥ 'ਚ ਹੀ ਵੱਜ ਗਿਆ।
ਹੂੰ। ਅੱਛਾ।
ਮੇਰਾ ਹੱਥ ਸੁੱਜ ਗਿਆ, ਭੜੋਲਾ ਬਣ ਗਿਆ, ਤੇ ਫਿਰ ਮੇਰਾ ਇਲਾਜ ਵੀ ਹੋਇਆ ਹੱਥ ਦਾ। ਤਾਂ ਉਸ ਤੋਂ ਬਾਅਦ ਮੈਂ ਕਦੀ ਬੰਬ ਨਹੀਂ ਚਲਾਏ। ਮੈਂ ਕਿਹਾ ਦਫਾ ਕਰ ਯਾਰ। ਹੈਂ, ਮੈਂ ਨਾ ਪੜ੍ਹ ਦਵਾਂ ਜੀ। ਉਸ ਤੋਂ ਬਾਅਦ ਆਪਾਂ ਪਰਮ ਮਾਨ ਸਾਹਿਬ ਗੜਸ਼ੰਕਰ ਤੋਂ, ਰਸ਼ਪਾਲ ਮਾਨ ਜੀ, ਫਿਰ ਕੁਲਦੀਪ ਸਿੰਘ ਜੀ ਮੈਸੇਜ ਕਰ ਰਹੇ ਨੇ ਹੈਪੀ Diwali ਦਾ, ਸੋਢੀ ਰਾਮ ਜੀ ਕਰ ਰਹੇ ਨੇ ਦੁਬਈ ਤੋਂ ਕਰ ਰਹੇ ਨੇ ਵੀਰ, ਵੀਰ ਭਾਨ ਜੀ ਕਰ ਰਹੇ ਨੇ ਯੂਕੇ ਤੋਂ, ਆਪਣੇ ਸੁਖਵੀਰ ਦਿਓਲ ਸਾਹਿਬ, ਪਰਮ ਮਾਨ ਜੀ, ਨਰਾਇਣ ਸਿੰਘ ਧਮੜੈਚ ਜੀ ਹੱਥ ਖੜਾ ਕਰ ਰਹੇ ਨੇ। ਮੈਂ ਵੀ ਏਦਾਂ ਕੀਤਾ ਸੀ, ਹੱਥ ਖੜਾ, ਪਟਾਕਾ ਹੱਥ 'ਚ ਵੱਜ ਗਿਆ ਸੀ। ਮੰਨਾ ਕਸ਼ਪ ਜੀ, ਸਾਰੀ ਪੀਬੀ ਬੱਤੀ ਟੀਮ ਨੂੰ ਮੁਬਾਰਕਾਂ Diwali ਦੀਆਂ, ਮੁਬਾਰਕਾਂ ਦੇ ਰਹੇ ਬਈ। ਪਰਮ ਮਾਨ ਜੀ, ਢਾਡੀ ਮਨੋਜ ਸਿੰਘ ਆਜ਼ਾਦ ਜੀ, ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਹਰ ਪਾਸੇ ਦੀ ਖਬਰ ਦੱਸ ਦਿਓ, ਮਿਹਰਬਾਨੀ ਜੀ। ਔਰ ਵਾਹਿਗੁਰੂ ਜੀ ਦਾ ਹੱਥ ਸਦਾ ਹੀ ਸਿਰ ਤੇ ਆ, ਸਦਾ ਹੀ ਚੜ੍ਹਦੀ ਕਲਾ 'ਚ ਆ। ਪਰਮ ਮਾਨ ਜੀ ਕਹਿ ਰਹੇ ਨੇ ਕਿੱਦਾਂ ਹਾਲ ਬਰੋ। ਅੱਛਾ, ਹੁਣ ਮੈਂ ਨਾ ਆਉਣ ਵਾਲੇ ਸਮੇਂ 'ਚ ਭੈਣਾਂ ਭਰਾਵਾਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ, ਤੈਨੂੰ ਵੀ ਦੱਸ ਦਿੰਦਾ। ਮੈਂ ਇੱਕ ਸੋਚਿਆ ਆਪਣੇ ਨਾ ਕਿੱਸੇ ਸ਼ੇਅਰ ਕਰਿਆ ਕਰਨੇ।
ਕਿੱਸੇ ਸ਼ੇਅਰ ਕਰਿਆ ਕਰਨੇ ਆਪਣੇ। ਅੰਕੁਸ਼ ਸਰੀਨ ਬਲਾਚੌਰ ਤੋਂ ਕਰਨੇ, happy Diwali to our future leader. Oh my God. Ankush ji, ਤੁਸੀਂ ਅੱਗੇ ਵੀ ਮੈਨੂੰ ਕਿਹਾ, ਆਪਾਂ ਮਿਲੇ ਸੀ ਉਸ ਦਿਨ ਬਾਬਾ ਬਾਲਕ ਨਾਥ ਜੀ ਦੇ ਮੰਦਿਰ, ਤੇ ਮੈਨੂੰ ਯਾਦ ਹੈ ਤੁਹਾਡੇ ਭਰਾਵਾਂ ਦੀ ਜੇ ਲੋੜ ਪਈ, ਲੋੜ ਪੈਣੀ ਆ, ਜਦੋਂ ਲੋੜ ਪਈ ਆਪਾਂ ਆਵਾਜ਼ ਮਾਰ ਦਿਆਂਗੇ, ਤੁਸੀਂ ਆ ਜਿਓ। ਸਿੰਘ ਖਾਲਸਾ ਜੀ, ਬਿਲਕੁਲ ਜੀ, ਅਫਸੋਸ ਹੈ ਜੀ, ਔਰ ਇਹ ਫਿਰ ਨਕੰਮੀਆਂ ਸਰਕਾਰਾਂ ਨੂੰ ਹੀ ਸਵਾਲ ਹੈ ਜੀ। ਹਰਵਿੰਦਰ ਵੀਰ ਕਹਿ ਰਹੇ ਨੇ ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ ਵੀਰ। ਨਰਾਇਣ ਸਿੰਘ ਤਮੜੈਤ ਕਹਿ ਰਹੇ ਨੇ ਵਾਹਿਗੁਰੂ ਮਿਹਰ ਕਰੇ ਜੀ, ਵਾਹਿਗੁਰੂ ਸਭ ਦਾ ਭਲਾ ਕਰੇ, ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ ਜੀ, ਧੰਨਵਾਦ ਜੀ। ਅਜੇ ਮਹਿਰਾ ਸਾਹਿਬ, ਹਰਵਿੰਦਰ ਸਿੰਘ ਜੀ ਹੈਪੀ Diwali ਲਿਖ ਰਹੇ ਨੇ ਸਾਰਿਆਂ ਦੇ ਲਈ। ਸੋ ਸਾਥੀਓ, ਆਹ ਇੱਕ ਆਤਿਸ਼ਬਾਜ਼ੀ ਦਿਖਾ ਦਈਏ ਆਪਾਂ ਵੀ ਇੱਕ, ਫਿਰ ਗੱਡੀ ਫਿਰ ਮੈਂ ਬਾਅਦ ਚ ਅੰਦਰ ਲਾ ਦੂੰਗਾ। ਰਾਜਵਿੰਦਰ ਜਸਵਿੰਦਰ ਜੀ ਮੈਸੇਜ ਕਰ ਰਹੇ ਨੇ। ਲਓ ਜੀ, ਅਨਾਰ ਚੱਲਦਾ ਤੁਹਾਨੂੰ ਦਿਖਾਉਂਦੇ ਆ। ਸੋ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆਪਾਂ। ਉਹ ਲੈ ਮਾਮਾ ਹੱਥ 'ਚ ਹੀ ਆਹ ਲੈ, ਆਹ ਕੈਨੇਡਾ ਤੋਂ ਆਏ ਬੰਦੇ ਹੱਥ 'ਚ ਹੀ ਆਤਿਸ਼ਬਾਜ਼ੀ ਚਲਾਉਂਦੇ ਆ। ਆਹ ਤੁਹਾਡੀ ਆਹ ਇੱਕ ਮਿੰਟ ਮਾੜਾ ਆਪਾਂ ਲਾਈਵ ਦਿਖਾਈਏ, ਇੱਧਰ ਆਓ। ਲਓ ਜੀ, ਹੱਥ 'ਚ ਫੜ ਕੇ, ਹੱਥ 'ਚ ਫੜ ਕੇ ਆਤਿਸ਼ਬਾਜ਼ੀ, ਤੇ ਹੱਥ 'ਚ ਫੜ ਕੇ ਆਤਿਸ਼ਬਾਜ਼ੀ ਚੱਲਦੀ ਆ। ਹੈਪੀ Diwali ਭਾਜੀ ਲਿਖ ਰਹੇ। ਇੱਕ ਮਿੰਟ, ਆਹ ਦੇਖੋ ਜੀ, ਹੱਥ 'ਚ ਫੜ ਕੇ। ਚਲੋ ਜੀ ਕੈਨੇਡਾ ਵਾਲਿਓ, ਇਹ ਕੈਨੇਡਾ ਦੀ ਟੈਕਨੋਲੋਜੀ ਆ, ਇਹ ਕੈਨੇਡਾ ਦੀ ਟੈਕਨੋਲੋਜੀ ਆ। ਲਓ ਜੀ ਸਰ, ਕੈਨੇਡਾ ਦੀ ਟੈਕਨੋਲੋਜੀ। ਆਓ ਜੀ ਆਓ। ਇਹ ਕਲਾ ਕਿੱਥੋਂ ਸਿੱਖੀ ਜੀ ਤੁਸੀਂ?
ਇਹ ਕੈਨੇਡਾ ਤੋਂ ਸਿੱਖੀ ਜੀ ਆਪਾਂ।
ਇਹ ਕਲਾ ਕੈਨੇਡਾ ਤੋਂ ਸਿੱਖੀ ਆ ਜੀ। ਆਹ ਲਓ ਜੀ ਸਸਪੈਂਸ, ਇਹ ਆਤਿਸ਼ਬਾਜ਼ੀ ਹੱਥ 'ਚ ਫੜ ਕੇ ਚਲਾਉਣਗੇ। ਆਓ ਜੀ, ਆਓ ਜੀ, ਆਹ ਲੈ ਚੱਕ।
ਲੱਗੀ ਨਹੀਂ ਅਜੇ।
ਲਓ ਜੀ, ਤਾਂ ਠੀਕ ਹੈ ਸਾਥੀਓ, ਫਿਰ ਮਿਲਦੇ ਹਾਂ ਜੀ ਬਹੁਤ ਜਲਦੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।